ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਜ਼ਿਲ੍ਹਾ ਹੁਸ਼ਿਆਰਪੁਰ ਦੇ ਐਸਐਸਪੀ ਨੂੰ ਮੈਡਮ ਨਵਨੀਤ ਕੌਰ ਗਿੱਲ ਹੈੱਡਕੁਆਟਰ ਦੇ ਜ਼ਰੀਏ ਮੰਗ ਪੱਤਰ ਸਿੱਖ ਜਥੇਬੰਦੀਆਂ ਦੇ ਆਗੂਆਂ ਵੱਲੋਂ ਸੌਂਪਿਆ ਗਿਆ। ਆਗੂਆਂ ਨੇ ਦੱਸਿਆ ਕਿ ਪਿੰਡ ਨੂਰਪੁਰ ਜੱਟਾਂ ਵਿਖੇ ਪਿਛਲੇ ਕੁਝ ਦਿਨ ਪਹਿਲਾਂ 19 ਅਪ੍ਰੈਲ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਘਟਨਾ ਵਾਪਰੀ ਸੀ, ਜਿਸ ਤੋਂ ਬਾਅਦ ਪਿੰਡ ਮੋਰਾਵਾਲੀ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ ਉਰਫ ਗਿੰਦਾ ਨੂੰ ਬੇਅਦਬੀ ਦੇ ਦੋਸ਼ ਅਧੀਨ ਗ੍ਰਿਫਤਾਰ ਕਰ ਲਿਆ ਗਿਆ ਸੀ। ਪਰ ਇਸ ਨਾਲ ਸਮੂਹ ਸਿੰਘ ਸੰਗਤਾਂ ਅਤੇ ਸਿੱਖ ਜਥੇਬੰਦੀਆਂ ਦੀ ਕੋਈ ਸੰਤੁਸ਼ਟੀ ਨਹੀਂ ਹੋਈ ਹੈ। ਜਿਸ ਤਰੀਕੇ ਨਾਲ ਇਸ ਘਟਨਾ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ, ਉਹ ਨਹੀਂ ਹੋ ਰਹੀ ਹੈ। ਇਸ ਕੇਸ ਵਿੱਚ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਨੂੰ ਸਿੱਧਾ ਬਰੀ ਕਰ ਦਿੱਤਾ ਗਿਆ ਹੈ। ਜਿਸ ਵਿਅਕਤੀ ਨੂੰ ਦੋਸ਼ੀ ਸਾਬਤ ਕੀਤਾ ਜਾ ਰਿਹਾ ਹੈ, ਉਸ ਬਾਬਤ ਵੀ ਕੋਈ ਠੋਸ ਜਾਣਕਾਰੀ ਨਹੀਂ ਦਿੱਤੀ ਗਈ ਹੈ। ਗੁਰੂ ਘਰ ਲੱਗੇ ਕੈਮਰਿਆਂ ਬਾਰੇ ਕੋਈ ਤਫਤੀਸ਼ ਨਹੀਂ ਹੋਈ। ਘਟਨਾ ਨੂੰ ਦਬਾਉਣ ਲਈ ਜ਼ਿੰਮੇਵਾਰ ਵਿਅਕਤੀ ਨੂੰ ਕੋਈ ਵੀ ਨਿਸ਼ਾਨਾ ਨਹੀਂ ਬਣਾਇਆ ਗਿਆ ਹੈ। ਦੇਖੋ ਪੂਰੀ ਖਬਰ।
ਨੂਰਪੁਰ ਜੱਟਾਂ ਬੇਅਦਬੀ, ਗੁਰੂ ਮਹਾਰਾਜ ਦੀ ਬੇਅਦਬੀ ਦੀ ਘਟਨਾ ਹੋਈ ਸੀ, ਉਸ ਬਾਬਤ ਅਸੀਂ ਜਿਹੜੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਸੀਗੇ। ਦਰਅਸਲ ਗੱਲ ਇਹ ਆ ਵੀ ਕੁਝ ਦਿਨ ਪਹਿਲਾਂ ਅਸੀਂ ਜਿਹੜੇ ਉੱਥੇ ਡੀਐਸਪੀ ਸਾਹਿਬ ਆ, ਜਿਨ੍ਹਾਂ ਨੇ ਉਹ ਸਾਰੇ ਮਸਲੇ ਨੂੰ ਹੈਂਡਲ ਕੀਤਾ ਆ, ਅਸੀਂ ਉਹਨਾਂ ਨੂੰ ਮਿਲੇ ਸੀਗੇ। ਪਰ ਉਹ ਸਾਰੀ ਘਟਨਾ ਐਂ ਲੱਗਦੀ ਆ ਵੀ ਜਿੱਦਾਂ ਪੁਲਿਸ ਨੇ 24 ਘੰਟੇ ਦੇ ਵਿੱਚ, ਉਹ ਕਹਿੰਦੇ ਵੀ ਅਸੀਂ ਜਿਹੜਾ ਆ ਦੋਸ਼ੀ ਫੜ ਲਿਆ ਤੇ ਅਸੀਂ 24 ਘੰਟੇ 'ਚ ਆਪਣਾ ਕੇਸ ਸੋਲਵ ਕਰਤਾ। ਪਰ ਇਹ ਗੱਲ ਬਿਲਕੁਲ ਗਲਤ ਆ। ਇਹ ਪੁਲਿਸ ਆਪਣੀ ਆਪ ਹੀ ਪਿੱਠ ਜਿਹੜੀ ਆ ਥਪਥਪਾ ਰਹੀ ਆ, ਜਦ ਕਿ ਇਹ ਇਨਵੈਸਟੀਗੇਸ਼ਨ ਦੇ ਵਿੱਚ ਵੱਡੀਆਂ ਕਮੀਆਂ ਆ। ਇਹ 2, 4, 5% ਵੀ ਕੰਮ ਨਹੀਂ ਹੋਇਆ ਇਹਦੇ ਤੇ। ਤੁਸੀਂ ਇਹ ਦੇਖੋ ਵੀ ਜਿਹੜਾ ਈਜ਼ੀ ਟਾਰਗੇਟ ਆ, ਜਿਹੜਾ ਉਹ ਨੌਜਵਾਨ ਆ ਇਹ ਗਿੰਦਾ, ਜਿਹਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ, ਉਹ ਪਾਠੀ ਸਿੰਘ ਹੈਗਾ ਆ ਉੱਥੇ ਦਾ। ਤੇ ਉਹਦੇ ਬਾਰੇ ਇਹਨਾਂ ਨੇ ਕਿਹਾ ਵੀ ਉਹਨੇ ਜਿਹੜਾ ਇਹ ਜੁਰਮ ਆ ਉਹ ਕਬੂਲ ਕਰ ਲਿਆ। ਉਹਦਾ ਕੋਈ ਇਹਨਾਂ ਨੇ ਕੋਈ ਬੇਸ ਸਾਨੂੰ ਦੱਸਿਆ ਨਹੀਂ ਹੈਗਾ ਹਾਲੇ ਤੱਕ ਵੀ। ਦੂਸਰੀ ਗੱਲ, ਸਭ ਤੋਂ ਬੜੀ ਵੱਡੀ ਗੱਲ ਆ ਵੀ ਉੱਥੇ ਦੇ ਕੈਮਰੇ, ਇਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਵੀ ਅਸੀਂ ਉਹ ਡੀਵੀਆਰ ਜਿਹੜਾ ਉਹ ਅਸੀਂ ਲੈ ਲਿਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਉਹ ਕਿੱਦਾਂ ਚੱਲ ਪਿਆ ਰਾਤ ਨੂੰ 2 ਵਜੇ, ਵੀ ਅਸੀਂ ਉਹ ਤੁਹਾਨੂੰ ਸਾਰੀ ਦੱਸਾਂਗੇ। ਉਹ ਹਾਲੇ ਤੱਕ ਕੋਈ ਗੱਲ ਨਹੀਂ ਦੱਸੀ ਗਈ। ਫਿਰ ਜਦੋਂ ਇਹ ਘਟਨਾ ਵਾਪਰੀ, ਉਹਨੂੰ 16 ਘੰਟੇ ਦਬਾਈ ਰੱਖਿਆ ਗਿਆ। ਉਹ ਕੌਣ ਦਬਾਉਣ ਵਾਲੇ ਸੀਗੇ ਤੇ ਉਹ ਕਿਉਂ ਦਬਾ ਰਹੇ ਸੀ, ਇਸ ਬਾਰੇ ਕੋਈ ਗੱਲ ਨਹੀਂ ਹੋਈ। ਫਿਰ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨੂੰ ਇਹਨਾਂ ਨੇ ਫਾਰਗ ਕਰਤਾ, ਜਦ ਕਿ ਸਾਰੀ ਰਿਸਪੌਂਸਿਬਿਲਟੀ ਉਹਦੀ ਆ, ਕਿਉਂਕਿ ਉਹਨਾਂ ਗੁਰੂ ਘਰ ਦੇ ਵਿੱਚ ਜੋ ਵੀ ਗੱਲ ਆ, ਉਹਦੇ ਕਰਤਾ ਧਰਤਾ ਉਹ ਲੋਕ ਆ, ਜਿਹੜੀ ਉਹ ਮੈਨੇਜਮੈਂਟ ਆ। ਤੇ ਇਸ ਤਰੀਕੇ ਦੇ ਨਾਲ ਜਦੋਂ ਸਾਰੀ ਓਵਰਆਲ ਕੇਸ ਨੂੰ ਦੇਖਦੇ ਆ, ਇਹ ਮਤਲਬ ਇਸ ਤੇ ਸਾਰੀ ਗੱਲ ਜਿਹੜੀ ਉਹ ਗਲੋਂ ਥੱਲੇ ਨਹੀਂ ਉਤਰਦੀ। ਇਹ ਸਾਰਾ ਇੱਕ ਡੰਮੀ ਲੱਗਦਾ ਆ। ਤੇ ਅਸੀਂ ਅੱਜ ਇਹ ਗੱਲ ਮਿਲ ਕੇ ਸਮੂਹ ਸਿੱਖ ਜਥੇਬੰਦੀਆਂ ਅਸੀਂ ਆਈਆਂ ਆ, ਅੱਜ ਇਕੱਠੇ ਹੋ ਕੇ ਆਏ ਆ ਵੀ ਇਸ ਨੂੰ ਜਿਹੜਾ ਡੀਪਲੀ ਇਨਵੈਸਟੀਗੇਟ ਕੀਤਾ ਜਾਵੇ, ਵੀ ਐਵੇਂ ਗੁਗਲੂਆਂ ਤੋਂ ਮਿੱਟੀ ਨਾ ਝਾੜੀ ਜਾਵੇ, ਕਿਉਂਕਿ ਇਹ ਸਾਡੀਆਂ ਭਾਵਨਾਵਾਂ ਦਾ ਮੁੱਦਾ, ਸਾਡੇ ਇਸ਼ਟ ਦਾ ਮੁੱਦਾ। ਅਸੀਂ ਇਸ ਚੀਜ਼ ਨੂੰ ਜਿਹੜਾ ਅਸੀਂ ਟੋਲਰੇਟ ਨਹੀਂ ਕਰ ਸਕਦੇ ਵੀ ਐਵੇਂ ਹੀ ਐਵੇਂ ਖਾਨਾ ਪੂਰਤੀ ਕਰ ਦਿੱਤੀ ਜਾਵੇ। ਤੇ ਜੇ ਇਹ ਇਸ ਦੀ ਇਨਵੈਸਟੀਗੇਸ਼ਨ ਤਰੀਕੇ ਨਾਲ ਨਹੀਂ ਹੋਊਗੀ, ਅਸਲ ਦੋਸ਼ੀ ਨਹੀਂ ਲਿਆਂਦੇ ਜਾਣਗੇ, ਤਾਂ ਅਸੀਂ ਇਹਦੇ ਲਈ ਅਸੀਂ ਐਕਸ਼ਨ ਪ੍ਰੋਗਰਾਮ ਵੀ ਉਲੀਕਾਂਗੇ। ਅਸੀਂ ਜਿਹੜੀ ਆ ਪੁਲਿਸ ਪ੍ਰਸ਼ਾਸਨ ਉਹਨੂੰ ਵੀ ਕਟਹਿਰੇ 'ਚ ਖੜਾ ਕਰਾਂਗੇ ਤੇ ਅਸੀਂ ਪੰਜਾਬ ਗੌਰਮੈਂਟ ਨੂੰ ਵੀ ਕਟਹਿਰੇ 'ਚ ਖੜਾ ਕਰਾਂਗੇ।
ਐਸਐਸਪੀ ਸਾਹਿਬ ਨੂੰ ਮਿਲੇ ਆ, ਉਹਨਾਂ ਨੇ ਕੀ ਕਿਹਾ ਤੁਹਾਨੂੰ?
ਦੇਖੋ, ਉਹਨਾਂ ਨੇ ਇਹ ਆਸ਼ਵਾਸਨ ਦਿੱਤਾ ਵੀ ਇਹਨੂੰ ਅਸੀਂ ਇੱਕ ਵਾਰ ਡੀਪ ਇਨਵੈਸਟੀਗੇਟ ਕਰਵਾਉਂਦੇ ਆ ਤੇ ਤੁਹਾਡੀ ਅਸੀਂ ਕਹਿੰਦੇ ਸੰਤੁਸ਼ਟੀ ਕਰਾਵਾਂਗੇ ਇਸ ਗੱਲ ਦੇ ਵਿੱਚ ਵੀ ਤੁਸੀਂ ਇਸ ਸਾਰੀਆਂ ਗੱਲਾਂ ਜਿਹੜੀਆਂ ਇਹ ਵਾਪਰੀਆਂ, ਜਿਹਨਾਂ ਦੇ ਸ਼ੰਕੇ ਖੜੇ ਕੀਤੇ ਆ, ਇਹਦੇ ਤੇ ਅਸੀਂ ਤੁਹਾਡੀ ਸੰਤੁਸ਼ਟੀ ਕਰਾਵਾਂਗੇ। ਤੇ ਅਸੀਂ ਉਹਨਾਂ ਤੇ ਆਸ ਰੱਖੀ ਆ, ਪਰ ਐ ਵੀ ਗੱਲ ਹੈ ਨਹੀਂ ਵੀ ਉਹ 2 ਮਹੀਨੇ ਸੰਤੁਸ਼ਟੀ ਨਾ ਕਰਾ ਸਕਣ ਸਾਡੀ। ਤੇ ਅਸੀਂ ਇੱਕ ਦੋ ਦਿਨ ਹੀ ਅਸੀਂ ਜਿਹੜਾ 3 ਦਿਨ ਅਸੀਂ ਇਹ ਗੱਲ ਨੂੰ ਸਾਰੀ ਨੂੰ ਦੇਖਾਂਗੇ ਤੇ ਉਸ ਤੋਂ ਬਾਅਦ ਅਸੀਂ ਸਮੂਹ ਜਿਹੜੀਆਂ ਗੁਰੂ ਨਾਨਕ ਨਾਮ ਲੇਵਾ ਸੰਗਤਾਂ, ਉਹਨਾਂ ਦਾ ਅਸੀਂ ਇਕੱਠ ਕਰਕੇ ਅਸੀਂ ਜਿਹੜੀ ਅਗਲੀ ਕਾਰਵਾਈ ਉਹ ਕਰਾਂਗੇ।